Hello friend, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹਾਂ, I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪਣੇ ਆਪਣੇ ਘਰਾਂ ਵਿੱਚ। ਤੇ ਇਹ ਮਾਰਨਿੰਗ ਦਾ ਟਾਈਮ ਹੈ ਜੀ, ਤੇ ਮੈਂ ਅੱਜ ਸਵੇਰੇ ਵਰਿਆਮ ਨੂੰ ਸਕੂਲ ਭੇਜਣ ਤੋਂ ਬਾਅਦ ਤੇ ਮਸ਼ੀਨ ਮੈਂ ਲਗਾਤੀ ਸੀ ਅੱਜ 6 ਵਜੇ ਸਵੇਰੇ ਉੱਠ ਕੇ, ਕਿਉਂਕਿ ਪਿੱਛੇ ਵਿਹੜੇ 'ਚ ਬਹੁਤ ਜ਼ਿਆਦਾ ਧੁੱਪ ਆ ਜਾਂਦੀ। ਤੇ ਸਾਰੇ ਮੈਟ ਵਗੈਰਾ ਧੋਤੇ ਤੇ ਕੱਪੜੇ ਧੁੱਪ ਗਏ ਸੀ। ਚਾਦਰਾਂ ਵਗੈਰਾ ਅੱਜ ਸਾਰੀਆਂ ਚੇਂਜ ਕੀਤੀਆਂ ਮੈਂ, ਕਿ ਲਾਈਟ ਚਾਦਰਾਂ ਹੋਣ ਕਰਕੇ ਨਾ ਗੰਦੀਆਂ ਬਹੁਤ ਜਲਦੀ ਹੋ ਜਾਂਦੀਆਂ, ਚੌਥੇ ਦਿਨ ਹੀ ਮਤਲਬ ਕਰਨੀਆਂ ਪੈਂਦੀਆਂ। ਤੇ ਚਾਦਰਾਂ ਵਗੈਰਾ ਮੈਂ ਸਾਰੀਆਂ ਵਿਛਾਤੀਆਂ ਸੀ ਇੱਥੇ ਝਾੜ ਕੇ। ਤੇ ਕਿਚਨ 'ਚ ਮੈਂ ਕਿਹਾ, ਪਹਿਲਾਂ ਮੈਂ ਚੱਲੀ ਸੀ ਕਿਚਨ 'ਚ ਬਰਤਨ ਵਗੈਰਾ ਸਾਫ਼ ਕਰਨ, ਤੇ ਫਿਰ ਮੈਂ ਕਿਹਾ ਬਾਅਦ 'ਚ ਕਰਾਂਗੇ, ਪਹਿਲਾਂ ਡਸਟਿੰਗ ਕਰ ਲਾਂ। ਤੇ ਕੰਮ ਵਾਲੀ ਆ ਗਈ ਸੀਗੀ, ਤੇ ਕਾਫੀ ਹੱਦ ਤੱਕ ਮੈਂ ਹੁਣ ਕੰਮ ਕਰ ਚੁੱਕੀ ਸੀ ਕਿ ਦਾਲ ਜਿਹੜੀ ਸੀ ਛੋਲਿਆਂ ਦੀ ਮੈਂ ਉਹ ਭੇਂ ਕੇ ਰੱਖ ਦਿੱਤੀ ਸੀ, ਜਿਹੜੀ ਦੁਪਹਿਰ ਵਾਸਤੇ ਮੈਂ ਕਰਨਾ ਸੀ। ਤੇ ਜਿਹੜਾ ਕੱਦੂ ਸੀ, ਲੌਕੀ, ਉਹਨੂੰ ਮੈਂ ਕੱਟ ਕੇ ਰੱਖਤਾ। ਤੇ ਇੱਥੇ ਮੈਂ ਇਹ ਡਸਟਿੰਗ ਕਰਨ ਲੱਗੀ ਕਿ ਕਢਾਈ ਵਾਲੀ ਮਸ਼ੀਨ ਹੈ ਤੇ ਇੱਥੇ ਮੈਂ ਘੱਟਾ ਨਾ ਪਵੇ। ਤੇ ਇੱਥੇ ਮੈਂ ਚੁੰਨੀ ਇੱਦਾਂ ਕੋਟਨ ਦੀ ਪਾਈ ਹੋਈ ਆ, ਤੇ ਕਿਉਂਕਿ ਜਦੋਂ ਮੈਂ ਕਢਾਈ ਵਗੈਰਾ ਕਰਨੀ ਹੁੰਦੀ ਫਿਰ ਮੈਨੂੰ ਵਰਤ ਲੈਂਦੀ ਹਾਂ, ਅਦਰਵਾਈਜ਼ ਮੈਂ ਉੱਤੇ ਕੱਪੜਾ ਪਾ ਦਿੰਦੀ ਇੱਦਾਂ। ਤੇ ਮਸ਼ੀਨਾਂ 'ਤੇ ਵੀ ਡਸਟ ਬਰੀਕ ਬਰੀਕ ਪਤਾ ਨਹੀਂ ਕਿੱਥੋਂ ਆ ਰਹੀ, ਸਾਰਾ ਘਰ ਬੰਦ ਹੋਣ ਕਰਕੇ ਹੈ ਨਾ। ਰੋਜ਼ ਸਫਾਈਆਂ ਕਰੀਦੀਆਂ, ਰੋਜ਼ ਸਫਾਈਆਂ ਕਰੀਦੀਆਂ, ਰੋਜ਼ ਹੀ ਇੰਨੀ ਮਿੱਟੀ ਧੁੰਦ, ਘਰ ਬੰਦ ਹੋਣ ਕਰਕੇ ਤਾਂ ਵੀ ਇੰਨੀ ਆ ਜਾਂਦੀ। ਤੇ ਰੀਤਾ ਗਈ ਹੋਈ ਹੈ ਜੀ ਆਪਣੇ ਪਿੰਡ, ਤੇ ਇਹਨੂੰ ਆਪਣੀ ਥਾਂ 'ਤੇ ਲਗਾ ਕੇ ਗਈ ਆ। ਤੇ ਵੇ ਵਿਚਾਰੀ ਨੂੰ ਹਜੇ ਨਾ ਇਹਨਾਂ ਕੰਮ ਦੀ ਸਮਝ ਨਹੀਂ ਹੈਗੀ ਝਾੜੂ ਵਗੈਰਾ ਨਾ, ਤੇ ਇਹਨੂੰ ਦੱਸਣਾ ਪੈਂਦਾ ਥੋੜ੍ਹਾ। ਤੇ ਹਵਾ ਹਜੇ ਵੀ ਚੱਲ ਰਹੀ ਸੀ। ਤੇ ਇੱਥੇ ਮੈਂ ਆਪਣਾ ਕਟਿੰਗਸ ਜਿਹੜਾ ਜਿੱਥੇ ਮੈਂ ਕੱਪੜੇ ਕੱਟਦੀ ਹਾਂ, ਇਹ ਕਾਊਂਟਰ ਸਾਰਾ ਮੈਂ ਸਾਫ਼ ਕਰਨ ਲੱਗੀ, ਕਿਉਂਕਿ ਪਹਿਲਾਂ ਇੱਥੇ ਰੱਖੇ ਹੁੰਦੇ ਸੀ ਸੋਫੇ, ਤੇ ਸੋਫੇ ਵਗੈਰਾ ਅਸੀਂ ਚੱਕ ਦਿੱਤੇ ਇੱਥੋਂ, ਕਿਉਂਕਿ ਮੈਂ ਕਰਨਾ ਹੁੰਦਾ ਬੁਟੀਕ ਦਾ ਕੰਮ ਕਰਦੀ ਸੀਗੀ। ਪਹਿਲਾਂ ਮੈਂ ਦੁਕਾਨ ਸੀ, ਦੁਕਾਨ ਤੋਂ ਫਿਰ ਮੈਂ ਜਦੋਂ ਦੁਕਾਨ ਬੰਦ ਕੀਤੀ ਤੇ ਫਿਰ ਮੈਂ ਕਸਟਮਰ ਤੇ ਆਉਂਦੇ ਸੀ ਮੇਰੇ, ਤੇ ਫਿਰ ਮੈਂ ਇੱਥੇ ਅੰਦਰ ਮਸ਼ੀਨਾਂ ਲਾਤੀਆਂ। ਤੇ ਮਸ਼ੀਨਾਂ ਫਿਰ ਬਾਹਰ ਪਈਆਂ ਸੀ ਬਰਾਂਡੇ ਦੇ ਵਿੱਚ, ਤੇ ਇੰਨੀਆਂ ਮਹਿੰਗੀਆਂ ਮਸ਼ੀਨਾਂ ਸੀ। ਫਿਰ ਮੈਂ ਕਿਹਾ ਕਿਉਂ ਨਾ ਅਸੀਂ ਹੈ ਨਾ ਸੋਫਾ ਇੱਥੋਂ ਚੱਕ ਹੀ ਦਿੰਦੇ, ਕੋਈ ਜ਼ਰੂਰਤ ਨਹੀਂ ਇੰਨੀ ਹੈਗੀ ਹੈ ਨਾ, ਕਿ ਜਿੰਨੇ ਵੀ ਆਉਣਾ ਥੱਲੇ ਬੈਠਦੇ ਹੈ ਨਾ। ਤੇ ਫਿਰ ਅਸੀਂ ਇੱਥੋਂ ਚੱਕ ਦਿੱਤਾ ਸੀਗਾ। ਤੇ ਇੱਥੋਂ ਸਫਾਈ ਕਰਕੇ ਡਸਟਿੰਗ ਕਰਨ ਤੋਂ ਬਾਅਦ ਸਾਰੀਆਂ ਜਾਲੀਆਂ ਦਰਵਾਜ਼ੇ ਸਾਫ਼ ਕੀਤੇ, ਤੇ ਫਿਰ ਮੈਂ ਆ ਗਈ ਕਿਚਨ 'ਚ, ਬਰਤਨ ਸਾਫ਼ ਕੀਤੇ ਵਾਲੇ ਇੱਕ ਵਾਰੀ। ਤੇ ਇਹ ਦਾਲ ਮੈਂ ਸਵੇਰ ਦੀ ਭਿਉਂ ਕੇ ਰੱਖੀ ਹੋਈ ਸੀ ਛੋਲਿਆਂ ਦੀ, ਤੇ ਮੈਂ ਕਿਹਾ ਚਲੋ ਪਹਿਲਾਂ ਨਾ ਛੋਲਿਆਂ ਦੀ ਦਾਲ ਨਾ ਅਤੇ ਨਾਲ ਕੱਦੂ ਜਿਹੜਾ ਕੱਟ ਕੇ ਪਾਇਆ ਸੀ ਉਹ ਮੈਂ ਰੱਖਿਆ ਸੀ, ਉਹ ਮੈਂ ਪਾ ਦਿੱਤਾ ਵਿੱਚ। ਤੇ ਇਹ ਕਿ ਦਾਲ ਸਬਜ਼ੀ ਰੱਖੀ ਹੋਵੇ ਨਾ, ਚਿੰਤਾ ਖਤਮ ਹੋ ਜਾਂਦੀ ਹੈ ਕਿ ਨਾਲ ਨਾਲ ਕੰਮ ਜੋ ਮਰਜ਼ੀ ਕਰਦੇ ਰਹੋ। ਤੇ ਇਸ ਟਾਈਮ 'ਤੇ ਤਕਰੀਬਨ ਮਤਲਬ ਮੇਰਾ ਕੰਮ ਜਿਹੜਾ ਹੋ ਗਿਆ ਸੀਗਾ, ਸਫਾਈਆਂ ਵਗੈਰਾ ਕਰ ਰਹੀ ਸੀ। ਤੇ ਇਹਦੇ 'ਚ ਮੈਂ ਹਰੀਆਂ ਮਿਰਚਾਂ ਹਰੀ ਇਲਾਚੀ ਨੂੰ 3-4 ਕੁੱਟ ਕੇ ਪਾਤਾ ਅਤੇ ਨਮਕ ਔਰ ਹਲਦੀ, ਅਤੇ ਕੁੱਕਰ 'ਤੇ ਰੱਖ ਦਿੱਤਾ, ਕਿਉਂਕਿ ਦਾਲ ਇੰਨੀ ਸੋਹਣੀ ਫੁੱਲ ਚੁੱਕੀ ਸੀਗੀ ਛੋਲਿਆਂ ਦੀ। ਅਤੇ ਫਿਊਚਰਾਂ ਦੇ ਵਿੱਚ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਇੱਕ ਵਿਸਲ ਵਿੱਚ ਹੀ ਬਣ ਜਾਂਦੀ ਹੈ। ਅਤੇ ਅੱਜ ਮੈਂ ਸਾਰਾ ਕੰਮ ਕਰਨ ਤੋਂ ਬਾਅਦ ਥੱਕੀ ਅਤੇ ਮੈਂ ਬਹੁਤ ਸੀ ਇਸ ਟਾਈਮ 'ਤੇ, ਪਰ ਮੇਰੇ ਨਾ ਉੱਪਰ ਵਾਲੇ ਨਾ ਡੱਬੇ ਮੈਨੂੰ ਦਿਖੀ ਜਾ ਰਹੇ ਸੀ ਗੰਦੇ, ਜਿਵੇਂ ਨਾ ਚਿਪ ਚਿਪ ਜਿਹੇ ਲੱਗ ਰਹੇ, ਗਰਮੀ ਦੇ ਨਾਲ ਨਾ ਧੂੰਏਂ ਦੇ ਨਾਲ ਹੋ ਜਾਂਦਾ ਨਾ, ਇੱਦਾਂ ਲੱਗ ਰਹੇ ਸੀਗੇ, ਕਿਉਂਕਿ ਥੱਲੇ ਦੇ ਡੱਬੇ ਸਾਰੇ ਮੈਂ ਸਾਫ਼ ਕੀਤੇ ਸੀ ਇੱਕ ਦਿਨ, ਅਤੇ ਕੁਛ ਸਿਹਤ ਨਾ ਠੀਕ ਹੋਣ ਕਰਕੇ ਅਤੇ ਜ਼ਿਆਦਾ ਕੰਮ ਨਹੀਂ ਸੀ ਹੋ ਰਿਹਾ ਮੇਰੇ ਕੋਲ। ਅਤੇ ਅੱਜ ਮਨ ਮਾਰ ਕੇ ਅਤੇ ਮੈਂ ਲੱਗ ਹੀ ਗਈ। ਮੈਂ ਨਾ ਇਹ ਸਾਰੇ ਡੱਬੇ ਵਗੈਰਾ ਜਿੰਨੇ ਵੀ ਦਾਲਾਂ ਵਾਲੇ ਸੀ, ਮੈਂ ਨਾ ਦਾਲਾਂ ਵੇਖੀਆਂ ਵਿੱਚੋਂ ਕਈ ਨਾ, ਮੈਂ ਕਿਹਾ ਕਿਤੇ ਖਰਾਬ ਖਰੂਬ ਨਾ, ਕਿਉਂਕਿ ਧੁੱਪ ਕਈ ਵਾਰੀ ਲਵਾਉਣੀ ਪੈਂਦੀ, ਦੇਖਣਾ ਪੈਂਦਾ, ਕਿਉਂਕਿ ਸਮਾਨ ਤੁਹਾਨੂੰ ਪਤਾ ਹੀ ਕਿ ਸੌਦਾ ਵਗੈਰਾ ਸਾਰਾ ਜਿਹੜਾ ਇਕੱਠਾ ਬੰਦਾ ਲੈ ਆਉਂਦਾ, ਕਿ ਉਹ ਹੁਣ ਲੜਾਈ ਦਾ ਜਿਹੜਾ ਚੱਲ ਰਿਹਾ ਸੀ ਉਹਦੇ ਕਰਕੇ ਹੈ ਨਾ। ਅਤੇ ਹੁਣ ਮੈਨੂੰ ਇਸੇ ਡੱਬੇ ਚੰਗੀ ਤਰ੍ਹਾਂ ਸਾਫ਼ ਕਰਕੇ, ਕਿਉਂਕਿ ਮੈਂ ਹਜੇ ਇਹਨਾਂ 'ਚ ਫਿਲ ਨਹੀਂ ਕੀਤਾ ਜ਼ਿਆਦਾ, ਅਤੇ ਮੈਂ ਤਾਂ ਕਰਕੇ ਡੱਬੇ ਸਾਫ਼ ਕਰਕੇ ਫਿਰ, ਵੈਸੇ ਤਾਂ ਜਿਹੜੀ ਚੀਜ਼ ਮੁੱਕਦੀ ਹੈ ਮੈਂ ਉਹਨੂੰ ਡੱਬੇ ਨੂੰ ਨਾਲ ਨਾਲ ਸਾਫ਼ ਕਰਦੀ ਹਾਂ, ਪਰ ਅੱਜ ਮੈਂ ਸਾਰੇ ਹੀ ਡੱਬੇ ਜਿੰਨੇ ਵੀ ਸੀ ਨਾ ਸਾਰੇ ਇਹ ਅਤੇ ਇਹ ਮੈਂ ਸਾਰੇ ਸਾਫ਼ ਕੀਤੇ ਚੰਗੀ ਤਰ੍ਹਾਂ ਸਭ, ਅਤੇ ਧੁੱਪ 'ਚ ਬਾਹਰ ਰੱਖੇ ਨਾਲ ਨਾਲ। ਅਤੇ ਇੱਥੇ ਪਹਿਲਾਂ ਤਾਂ ਮੈਂ ਬਾਹਰ ਕੱਢ ਕੇ ਸਾਫ਼ ਕਰਦੀ ਹੁੰਦੀ ਹਾਂ, ਅਤੇ ਧੁੱਪ ਬਹੁਤ ਹੋਣ ਕਰਕੇ ਅਤੇ ਇੱਥੇ ਚੱਲ ਪੱਖਾ ਕਿਚਨ 'ਚ ਲੱਗਾ ਅਤੇ ਚਲੋ ਪੱਖੇ ਦੀ ਹਵਾ ਆਉਂਦੀ, ਪਰ ਫਿਰ ਵੀ ਗਰਮੀ ਬਹੁਤ ਹੈ, ਇੰਨਾ ਚਿਪ ਚਿਪ ਜਿਹਾ ਕਰਦਾ, ਪਰ ਇਹ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਗਰਮੀ ਬਹੁਤ ਹੈ, ਪਰ ਕੰਮ ਤਾਂ ਕਰਨਾ ਹੀ ਆ ਨਾ, ਨਹੀਂ ਤਾਂ ਘਰ ਗੰਦਾ ਜਿਹਾ ਲੱਗਣ ਲੱਗ ਜਾਂਦਾ। ਮੈਨੂੰ ਤਾਂ ਬਹੁਤ, ਮੈਨੂੰ ਕਿਚਨ 'ਚ ਵੜਨ ਨੂੰ ਦਿਲ ਹੀ ਨਹੀਂ ਕਰਦਾ ਜੇ ਇੱਦਾਂ ਮੈਨੂੰ ਮਾੜਾ ਜਿਹਾ ਵੀ ਲੱਗੇ ਨਾ ਗੰਦਾ ਜਿਹਾ। ਇੱਕ ਦਿਨ ਮੈਂ ਨਾ ਠੀਕ ਹੋਵਾਂ ਬੰਦਾ ਹੈ ਨਾ, ਅਤੇ ਵਰਿਆਮ ਅਤੇ ਪਾਪਾ ਇਹਦੇ 'ਤੇ ਪਤਾ ਨਹੀਂ ਗਾਹ ਹੀ ਪਾ ਦਿੰਦੇ ਕਿਚਨ 'ਚ। ਅਤੇ ਫਿਰ ਮੈਂ ਫਟਾਫਟ, ਮੈਨੂੰ ਥੋੜ੍ਹਾ ਜਿਹਾ ਨਾ ਸਵੇਰ ਦੀ ਮੈਂ ਕਿੰਨਾ ਕੰਮ ਕੀਤਾ, ਪਹਿਲਾਂ ਇੱਕ ਸਾਈਡ ਦੇ ਡੱਬੇ ਸਾਫ਼ ਕੀਤੇ ਅਤੇ ਉੱਪਰ ਦਾ ਧਿਆਨ ਨਹੀਂ ਸੀ। ਹੁਣ ਸਾਰਾ ਕੰਮ ਇਸ ਟਾਈਮ 'ਤੇ ਕੰਮ ਵਾਲੀ ਸਾਰੀ ਸਫਾਈਆਂ ਵਗੈਰਾ ਕਰਕੇ ਚਲੇ ਗਈ ਸੀ, ਅਤੇ ਮੇਰਾ ਇੱਥੇ ਕੰਮ ਸੀਗਾ ਪਿਆ ਕਰਨ ਵਾਲਾ, ਅਤੇ ਮੈਂ ਕਿਹਾ ਚਲੋ ਇਹ ਡੱਬੇ ਡੁੱਬੇ ਸਾਫ਼ ਕਰ ਲਾਂ। ਅਤੇ ਵਰਿੰਦਰ ਗੁੱਸਾ ਕਰ ਰਹੇ ਸੀਗੇ, ਕਦ ਦੀ ਤੂੰ ਖੜ੍ਹੀ ਕੰਮ ਕਰ ਰਹੀ ਆ। ਅਤੇ ਇੱਥੇ ਫਿਰ ਮੈਂ ਸਾਰੇ, ਕਿਉਂਕਿ ਧੂੰਏਂ ਦੇ ਨਾਲ ਨਾ ਚਿਪਕ ਚਿਪਕ ਜਿਹਾ ਕਰਨ ਲੱਗ ਜਾ, ਕਿਉਂਕਿ ਕਾਪਬੋਰਡ ਹੁਣ ਤੋਂ ਉਹਨਾਂ ਵਿੱਚ ਥੱਲੇ ਹੁਣ ਕਿਚਨ 'ਚ ਜਿਵੇਂ ਕਾਪਬੋਰਡ ਨੇ ਸਾਡੇ, ਤਾਂ ਸਾਰਾ ਸਮਾਨ ਅੰਦਰ ਪਿਆ ਰਹਿੰਦਾ, ਕੋਈ ਇੰਨਾ ਨਹੀਂ ਹੁੰਦਾ, ਡੱਬੇ ਵਗੈਰਾ ਇੰਨੇ ਨਹੀਂ ਗੰਦੇ ਹੁੰਦੇ ਸਾਡੇ, ਦੀਵਾਲੀ 'ਤੇ ਹੀ ਕਰਦੇ ਮੰਮੀ ਹੁਣੀ ਹੈ ਨਾ। ਅਤੇ ਇੱਥੇ ਹੁਣ ਮੈਨੂੰ ਮਹੀਨੇ ਬਾਅਦ ਹੈ ਨਾ ਕਰਨੇ ਪੈਂਦੇ, ਵੈਸੇ ਤਾਂ ਰੋਜ਼ ਕੱਪੜਾ ਮਾਰਨਾ ਹੀ ਪੈਂਦਾ ਮੈਨੂੰ। ਅਤੇ ਫਿਰ ਇਹ ਸਾਰੇ ਡੱਬੇ ਵਗੈਰਾ ਹੁਣ ਮੈਂ ਸਾਫ਼ ਕਰਾਂਗੀ। ਇਸ ਤੋਂ ਬਾਅਦ ਨਾਲ ਮੇਰੀ ਸਬਜ਼ੀ ਵੀ ਬਣ ਗਈ ਆ, ਅਤੇ ਲਸਣ ਪਿਆਜ਼ ਮੈਂ ਕੱਟ ਕੇ ਰੱਖ ਲਿਆ ਛਿੱਲ ਕੇ, ਅਤੇ ਸਾਰੇ ਕੱਪੜੇ ਜਿਹੜੇ ਸੀ ਉਹ ਮੈਂ ਬਾਹਰੋਂ ਪਏ ਸੀ ਸਾਰੇ ਇਕੱਠੇ ਕਰਕੇ ਲੈ ਕੇ ਆਈ, ਕਿ ਧੁੱਪ 'ਚ ਮੈਨੂੰ ਹੁੰਦਾ ਕਿ ਟੀ ਸ਼ਰਟਾਂ ਦਾ ਨਾ ਕਲਰ ਨਾ ਖਰਾਬ ਹੋ ਜੇ। ਅਤੇ ਕੱਪੜੇ ਵੀ ਅੱਜ ਕਾਫੀ ਧੋਤੇ ਸੀ, ਚਾਦਰਾਂ ਵਗੈਰਾ ਧੋਤੀਆਂ ਸੀਗੀਆਂ। ਅਤੇ ਫਿਰ ਲੱਗਦਾ ਬੰਦਾ ਨਿੱਕਾ ਨਿੱਕਾ ਕੰਮ ਆਉਂਦਾ ਹੁੰਦਾ ਸਾਰਾ ਕਰ ਹੀ ਦੋ ਹੈ ਨਾ ਜੋ ਵੀ। ਅਤੇ ਪੂਰੀ ਟੋਕਰੀ ਭਰ ਗਈ ਸੀ। ਬਾਹਰ ਵੀ ਕਾਫੀ ਡੱਬੇ ਵਗੈਰਾ ਰੱਖੇ ਸੀ, ਵੱਡੇ ਡੱਬੇ ਸੀ ਜਿਹੜੇ ਹੈ ਨਾ, ਜਿਨ੍ਹਾਂ 'ਚ ਮੈਂ ਸਟੋਰ ਕਰਕੇ ਰੱਖਦੀ, ਇਹ ਵੀ ਮੈਂ ਸਾਰੇ ਸਾਫ਼ ਕੀਤੇ।
ਅਤੇ ਇੱਕ ਵਾਰੀ ਚਲੋ ਇੱਕ ਵਾਰੀ ਕੀਤੇ ਹੋਣ ਨਾ, ਫਿਰ ਵਧੀਆ ਰਹਿੰਦਾ, ਸਾਫ਼ ਸਾਫ਼ ਜਿਹਾ ਲੱਗਣ ਲੱਗ ਜਾਂਦਾ। ਮੈਨੂੰ ਵੀ ਸੀਗਾ ਕਿ ਵਰਿਆਮ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਸਾਰਾ ਕੰਮ ਕਰ ਲਾਂ। ਅਤੇ ਫਿਰ ਮੈਂ ਅੱਜ ਰੋਟੀ ਜਿਹੜੀ ਫੁਲਕੇ ਸੀ, ਮੈਂ ਦੁਪਹਿਰ ਦੇ ਵੀ ਨਾ ਸਵੇਰੇ ਹੀ ਬਣਾ ਲਏ ਸੀ। ਮੈਨੂੰ ਪਤਾ ਸੀ ਅੱਜ ਮੈਂ ਕੰਮ ਕਰਨਾ ਸੀ ਥੋੜ੍ਹਾ ਜਿਹਾ, ਕਿਉਂਕਿ ਫਿਰ ਮੈਨੂੰ ਵਿੱਚ ਰੋਟੀ ਬਣਾਉਣੀ ਪੈਂਦੀ ਆ ਉੱਠ ਕੇ ਫਿਰ, ਅਤੇ ਸਾਰਾ ਕੰਮ ਛੱਡ ਕੇ ਫਿਰ ਰੋਟੀ ਬਣਾਉਣ ਲੱਗ ਜਾਓ, ਫਿਰ ਕੰਮ ਰਹਿ ਜਾਂਦਾ। ਅਤੇ ਮੈਂ ਇਹ ਕੰਮ ਕਰਕੇ ਫਿਰ ਇਸ ਤੋਂ ਬਾਅਦ ਹੁਣ ਮੈਂ ਦਾਲ ਨੂੰ ਤੜਕਾ ਲਾਉਣਾ। ਮੈਂ ਕਿਹਾ ਬਾਅਦ ਪਹਿਲਾਂ ਇਹ ਮੈਂ ਕੰਮ ਕਰ ਲਾਂ ਸਾਰਾ। ਅਤੇ ਇਹ ਹਜੇ ਮੈਂ ਕਰ ਹੀ ਰਹੀ ਸੀ ਅਤੇ ਇੱਥੇ ਟਾਈਮ ਹੋ ਗਿਆ ਸੀ 1:30 ਵਜੇ ਦਾ। ਅਤੇ ਜਦੋਂ ਸਵੇਰ ਦੀ 10:30 ਦਾ ਕੰਮ ਸਫਾਈ ਕਰਕੇ ਚਲੀ ਗਈ ਸੀਗੀ, ਅਤੇ ਉਸ ਤੋਂ ਬਾਅਦ ਮੈਂ ਕੰਮ ਕਰਨ ਲੱਗੀ ਸੀ ਬਰਤਨਾਂ ਦਾ, ਅਤੇ ਮੈਨੂੰ 1-2 ਘੰਟੇ ਲੱਗ ਗਏ ਕਹਿਣ ਡੱਬੇ ਨਿੱਕਾ ਨਿੱਕਾ ਕੰਮ ਕਰਦੇ ਕਰਦੇ ਬਹੁਤ ਲੱਗਦਾ। ਹਜੇ ਥੱਲੇ ਉਹ ਆਟੇ ਦਾ ਗੁੱਠੀਆਂ ਲਿਆਂਦੀਆਂ ਹੋਈਆਂ, ਉਹ ਵੀ ਮੈਂ ਪਹਿਲਾਂ ਆਟਾ ਜਿਹੜਾ ਖਤਮ ਹੋਏਗਾ ਫਿਰ ਦੂਜਾ ਤਾਂ ਪਾਵਾਂਗੇ ਉਹਨੂੰ ਸਾਫ਼ ਕਰਕੇ। ਅਤੇ ਇੱਥੇ ਜਿਹੜੇ ਬਰਤਨ ਸੀਗੇ ਇੱਕ ਦੋ ਰਹਿ ਗਏ ਸੀਗੇ ਨਾ, ਉਹ ਮੈਂ ਸਾਫ਼ ਕਰ ਲਾਂ। ਵਰਿੰਦਰ ਨੇ ਰੋਟੀ ਲੇਟ ਖਾਧੀ ਸੀਗੀ ਅਤੇ ਉਹਦੇ ਬਰਤਨ ਸੀ, ਮੈਂ ਕਿਹਾ ਚੱਲ ਇਹ ਵੀ ਕਰ ਲਾਂ। ਅਤੇ ਅੱਜ ਮੈਂ ਸਵੇਰ ਦੀ ਇੱਦਾਂ ਹੀ ਝੱਲੀ ਬਣੀ ਹੋਈ, ਸਿਰ ਵੀ ਨਹੀਂ ਵਾਹਿਆ। ਅਤੇ ਕਿ ਜਦੋਂ ਕੰਮ ਹੋਵੇ ਨਾ ਫਿਰ ਮੈਨੂੰ ਤਾਂ ਹੁੰਦਾ ਨਾ ਫਟਾਫਟ, ਇਹ ਨਹੀਂ ਕਿ ਮੇਰੇ ਤੋਂ ਨਹੀਂ, ਮੈਂ ਤੋਂ ਸੂਟ ਪਾ ਕੇ ਹੈ ਨਾ ਨਵੇਂ ਅਤੇ ਇੱਦਾਂ ਕੱਪੜੇ ਹੈ ਨਾ, ਮੇਰੇ ਤੋਂ ਨਹੀਂ ਕੰਮ ਹੁੰਦਾ। ਕਿ ਮੈਨੂੰ ਹੁੰਦਾ ਕਿ ਪਹਿਲਾਂ ਨਾ ਆਪਣਾ ਕੰਮ ਹੋ ਜਾਏ। ਚਲੋ ਇਹ ਤਾਂ ਨਹੀਂ, ਮੈਂ ਤਾਂ ਸਵੇਰੇ ਜਿਹੜਾ ਕਿ ਅਸੀਂ ਇਸ਼ਨਾਨ ਕਰਕੇ ਜਿਹੜਾ ਕੱਪੜੇ ਪਾਏ ਹੁੰਦੇ ਨਾ, ਉਹੀ ਕੰਮ 'ਚ ਫਿਰ ਜਿੱਦਾਂ ਕੰਮ 'ਚ ਗੰਦੇ ਹੋ ਜਾਣ ਫਿਰ ਮੈਂ ਬਦਲ ਲੈਂਦੀ ਹਾਂ, ਚੇਂਜ ਕਰ ਲੈਂਦੀ ਹਾਂ। ਅਤੇ ਅੱਜ ਮੈਂ ਬਾਥਰੂਮ ਵੀ ਧੋਣਾ ਹਜੇ, ਅਤੇ ਇਹ ਮੈਂ ਸਾਰਾ ਉੱਪਰੋਂ ਸਾਫ਼ ਕੀਤਾ, ਇਹੀ ਰਹਿ ਗਈ ਸੀਗੀ। ਅਤੇ ਮੈਂ ਹੁਣ ਥੋੜ੍ਹਾ ਪਿੱਤਲ ਦਾ ਪਤੀਲਾ ਵੀ ਉੱਪਰ ਪਿਆ ਜਿਹੜਾ ਤੁਸੀਂ ਦੇਖਦੇ ਹੋਣੇ ਆ, ਇਹਨੂੰ ਵੀ ਲਾਹੁਣਾ ਅਤੇ ਕਲੀ ਕਰਵਾਉਣੀ ਆ। ਅਤੇ ਇਹ ਘੜਾ ਮੈਂ ਕੱਢਿਆ ਸੀ, ਘੜੇ ਦੇ 'ਚ ਵੀ ਮੈਂ ਪਾਣੀ ਪਾ ਕੇ ਰੱਖਿਆ ਕਰਾਂਗੀ। ਅਤੇ ਉੱਤੋਂ ਸਾਰਾ ਸਾਫ਼ ਕਰਕੇ ਇੱਥੇ ਮੈਂ ਸਾਰੇ ਸਾਫ਼ ਕਰਕੇ ਬਾਥਰੂਮ ਧੋ ਕੇ ਨਹਾ ਕੇ ਅਤੇ ਫਿਰ ਮੈਂ ਆ ਗਈ ਕਿਚਨ 'ਚ। ਅਤੇ ਕਿਚਨ 'ਚ ਆ ਕੇ ਮੈਂ ਤੜਕਾ ਵਗੈਰਾ ਜਿਹੜਾ ਭੁੰਨਣਾ ਸੀ, ਮੈਂ ਉਸ ਤੋਂ ਪਹਿਲਾਂ ਮੈਂ ਸਾਰੇ ਡੱਬਿਆਂ 'ਚ ਜਿਹੜੀਆਂ ਦਾਲਾਂ ਵਗੈਰਾ ਸੀਗੀਆਂ ਉਹ ਪਾਈਆਂ, ਪਾ ਕੇ ਅਤੇ ਉੱਪਰ ਸਾਰੇ ਡੱਬੇ ਮੈਂ ਟਿਕਾ ਦਿੱਤੇ। ਅਤੇ ਥੋੜ੍ਹਾ ਥੋੜ੍ਹਾ ਸਮਾਨ ਜਿਹੜਾ ਪਿਆ ਸੀਗਾ ਪਹਿਲਾਂ ਦਾ ਉਹ ਕੱਢ ਕੇ ਮੈਂ ਰੱਖਿਆ। ਮੈਂ ਕਿਹਾ ਚਲੋ ਪਹਿਲਾਂ ਇਹ ਖਤਮ ਕਰਾਂਗੇ, ਫਿਰ ਮੈਂ ਦੂਜੇ ਫਿਲ ਕਰਾਂਗੀ, ਕਿਉਂਕਿ ਹੁਣ ਮੇਰਾ ਇਸ ਟਾਈਮ 'ਤੇ ਮੇਰਾ ਦਿਲ ਨਹੀਂ ਸੀ ਕਰ ਰਿਹਾ ਕੰਮ ਕਰਨ ਨੂੰ। ਫਿਰ ਦੂਸਰਾ ਜਿਹੜਾ ਗਰੋਸਰੀ ਲਿਆਂਦੀ ਸੀ ਉਹ ਮੈਂ ਉਹਨੂੰ ਹੱਥ ਹੀ ਨਹੀਂ ਲਾਇਆ। ਮੈਂ ਕਿਹਾ ਪਹਿਲਾਂ ਜਿਹੜੇ ਬਚੇ ਹੋਏ, ਜਿਹੜਾ ਕਈ ਵਾਰੀ ਸਮਾਨ ਬਚ ਜਾਂਦਾ ਰੱਖ ਲੈਂਦੀ, ਉਹ ਮੈਂ ਥੋੜ੍ਹੇ ਥੋੜ੍ਹੇ ਦਾਲਾਂ ਪਈਆਂ ਸੀ ਉਹ ਪਾ ਕੇ ਰੱਖੀਆਂ। ਅਤੇ ਇਸ ਤੋਂ ਬਾਅਦ ਹੁਣ ਮੈਂ ਦੁਪਹਿਰ ਦੀ ਰੋਟੀ ਵਗੈਰਾ ਦਾ ਕਰਾਂਗੀ, ਤੜਕਾ ਲਾ ਕੇ ਅਤੇ ਫਿਰ ਉਸ ਤੋਂ ਬਾਅਦ ਸਾਰਾ ਸਮਾਨ ਇਹੋ ਰੱਖ ਕੇ ਇਸ ਤੋਂ ਬਾਅਦ ਰੋਟੀ ਬਣਾਵਾਂਗੇ। ਅਤੇ ਮੈਂ ਹਜੇ ਸਵੇਰ ਦੀ ਰੋਟੀ ਨਹੀਂ ਅੱਜ ਮੈਂ ਖਾਧੀ, ਬਸ ਸਵੇਰ ਦਾ ਫਰੂਟ ਖਾਧਾ। ਅਤੇ ਹੁਣ ਮੈਨੂੰ ਭੁੱਖ ਇੱਥੇ ਇਸ ਟਾਈਮ 'ਤੇ ਬਹੁਤ ਲੱਗੀ ਹੋਈ ਸੀ ਅਤੇ ਮੈਨੂੰ ਸੀਗਾ ਸਾਰੇ ਜਿੰਨੇ ਵੀ ਡੱਬੇ ਮੈਂ ਧੋਤੇ ਆ ਨਾ, ਇਹਨੂੰ ਜਦ ਤੱਕ ਲਾ ਨਾ ਲਵਾਂ ਨਾ ਤਾਂ ਮੈਨੂੰ ਚੈਨ ਨਹੀਂ ਆਉਣਾ, ਅਤੇ ਇਹਨੂੰ ਪਹਿਲਾਂ ਮੈਂ ਲਾ ਲਾਂ। ਅਤੇ ਹੁਣ ਕੱਪੜੇ ਜਿਹੜੇ ਮੈਂ ਦੁਪਹਿਰ ਦੀ ਰੋਟੀ ਖਾ ਕੇ ਉਸ ਤੋਂ ਬਾਅਦ ਥੋੜ੍ਹੀ ਰੈਸਟ ਕਰਕੇ ਫੇਰ ਹੀ ਜੋੜਾਂਗੀ। ਅਤੇ ਕੱਪੜੇ ਵੀ ਕਾਫੀ ਹੈਗੇ ਨੇ, ਅਤੇ ਸਬਜ਼ੀ, ਦਾਲ ਸਬਜ਼ੀ ਮੇਰੀ ਬਣ ਗਈ ਰਾਤ ਤੱਕ ਦੀ, ਸਮਝੋ ਕਿ ਇਹ ਮੇਰਾ ਗੁਜ਼ਾਰਾ ਹੋ ਜਾਣਾ, ਕਿਉਂਕਿ ਰਾਇਤਾ ਪਾ ਦੇਣਾ ਰਾਤ ਨੂੰ ਅਸੀਂ। ਦਾਲ ਵਾਲਾ ਕੱਦੂ ਤਾਂ ਬਣਿਆ ਹੋਇਆ ਮੇਰਾ, ਅਤੇ ਇਹਨੂੰ ਤੜਕਾ ਵਗੈਰਾ ਲਾ ਕੇ ਰੱਖ ਲਵਾਂਗੇ। ਅਤੇ ਹੁਣ ਵਰਿੰਦਰ ਨੇ ਰੋਟੀ 12:30 ਵਜੇ ਖਾਧੀ ਆ, ਉਹਨਾਂ ਨੇ ਹੁਣ ਕੁਛ ਖਾਣਾ ਨਹੀਂ, ਅਤੇ 3-4 ਵਜੇ ਕੋਈ ਸਨੈਕਸ ਵਗੈਰਾ ਲੈ ਲੈਣਗੇ। ਅਤੇ ਫਿਰ ਰਾਤ ਦੀ ਅੱਜ ਦਾਲ ਸਬਜ਼ੀ ਮੇਰੀ ਬਣੀ ਆ ਅਤੇ ਰਾਤ ਵੱਲੋਂ ਮੈਂ ਵਿਹਲੀ ਹਾਂ। ਦੇਖਾਂਗੀ ਜੇ ਮੇਰਾ ਹੋ ਸਕਿਆ ਤਾਂ ਮੈਂ ਫਰਿੱਜ ਦਾ ਮੇਰਾ ਹੈਗਾ ਉਹਨੂੰ ਮੈਂ ਸਾਫ਼ ਕਰਨਾ ਅਤੇ ਉਹ ਕਰਾਂਗੀ। ਅਤੇ ਇੱਥੇ ਮੈਂ ਲੱਗ ਗਈ ਸੀ ਤੜਕਾ ਕੱਟਣ, ਜਿਹੜਾ ਮੈਂ ਛਿੱਲ ਕੇ ਰੱਖਿਆ ਹੋਇਆ ਸੀ ਲਸਣ ਪਿਆਜ਼। ਲਸਣ ਤਾਂ ਵੈਸੇ ਮੈਂ ਫਰਿੱਜ 'ਚ ਕੱਢ ਕੇ ਰੱਖਦੀ ਹਾਂ। ਅਤੇ ਇੱਥੇ ਮੈਂ ਟਰਾਈਪੋਡ ਨੂੰ ਇੱਧਰ ਹੀ ਲਗਾ ਲਿਆ ਅਤੇ ਤੇਲ ਪਾਇਆ ਅਤੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਅਤੇ ਹੁਣ ਮੈਂ ਤੜਕਾ ਲਾਵਾਂਗੀ। ਥੋੜ੍ਹਾ ਜਿਹਾ ਜੀਰਾ ਪਾਵਾਂਗੀ, ਹਿੰਗ ਨਹੀਂ ਪਾਵਾਂਗੀ ਅੱਜ। ਅਤੇ ਅੱਜ ਮੈਂ ਦਾਲ ਨੂੰ ਭੇਂ ਕੇ ਰੱਖਿਆ ਹੋਇਆ ਸੀ, ਛੋਲਿਆਂ ਦੀ ਦਾਲ ਨੂੰ, ਅਤੇ ਬਹੁਤ ਛੇਤੀ ਬਣ ਗਈ, ਇੰਨੀ ਸੋਹਣੀ ਘੁਲ ਗਈ ਨਾ। ਅਤੇ ਜਿਹੜਾ ਲੌਕੀ ਸੀ, ਕੱਦੂ ਸੀ ਨਾ ਜਿਹੜਾ, ਉਹ ਬਹੁਤ ਸੋਹਣਾ ਘੁਲਿਆ, ਇੰਨਾ ਵਧੀਆ ਸੀਗਾ ਨਾ, ਕੂਲਾ ਜਿਹਾ, ਅਤੇ ਦੇਖਣ 'ਚ ਹੀ ਇੰਨਾ ਵਧੀਆ ਲੱਗ ਰਿਹਾ ਸੀਗਾ। ਇਹੀ ਨਾ ਛੋਟੇ ਛੋਟੇ ਕੰਮ ਕਰਨੇ ਹੋਣ ਤਾਂ ਫਿਰ ਇਹ ਦਾਲ ਸਬਜ਼ੀ ਬਣੀ ਹੋਈ ਬੰਦਾ ਲੱਗਾ ਰਹਿੰਦਾ ਕੰਮ ਕਰਨ ਨੂੰ, ਹੈ ਨਾ, ਕਿਉਂਕਿ ਫਿਰ ਜਦੋਂ ਕੋਈ ਕੋਈ ਆ ਵੀ ਜਾਵੇ ਜਾਂ ਰੋਟੀ ਮੰਗੋ, ਫਟਾਫਟ ਬਣਾ ਕੇ ਦੇ ਦਿਓ। ਦਾਲ ਸਬਜ਼ੀ ਬਣੀ ਹੋਵੇ ਨਾ, ਫਿਰ ਕੋਈ ਚਿੰਤਾ ਨਹੀਂ ਰਹਿੰਦੀ। ਅਤੇ ਇੱਥੇ ਹੁਣ ਮੈਂ ਨਾਲ ਹੀ ਟਮਾਟਰ ਦੋ ਪਾ ਦਾਂਗੀ, ਹਰੀਆਂ ਮਿਰਚਾਂ ਨਾਲ ਹੀ ਤੜਕੇ 'ਚ ਭੁੰਨ ਕੇ ਪਾਵਾਂਗੀ। ਅਤੇ ਇਹਦੇ ਵਿੱਚ ਮੈਂ ਛੋਲਿਆਂ ਦੀ ਦਾਲ ਵਿੱਚ ਪਹਿਲਾਂ ਮੈਂ ਛੋਲਿਆਂ ਦੀ ਦਾਲ ਔਰ ਕੱਦੂ ਪਾਇਆ ਸੀਗਾ ਅਤੇ ਨਮਕ ਅਤੇ ਹਲਦੀ ਅਤੇ ਥੋੜ੍ਹੀ ਜਿਹੀ ਸੌਂਫ ਮੈਂ ਜ਼ਰੂਰ ਪਾਉਂਦੀ ਹੁੰਦੀ ਇਹਦੇ ਵਿੱਚ, ਅਤੇ ਹਰੀ ਇਲਾਚੀ ਕੁੱਟ ਕੇ ਪਾ ਦਿੱਤੀ ਸੀ। ਅਤੇ ਲਸਣ, ਪਿਆਜ਼, ਅਦਰਕ ਔਰ ਟਮਾਟਰ, ਹਰੀ ਮਿਰਚ ਜਿਹੜੀ ਮੈਂ ਬਾਅਦ 'ਚ ਪਾਵਾਂਗੀ। ਅਤੇ ਥੋੜ੍ਹਾ ਮੈਂ ਪਾਓ ਭਾਜੀ ਦਾ ਮਸਾਲਾ, ਜਿਹੜਾ ਮਸਾਲਾ ਮੇਰਾ ਕੁੱਟਣ ਵਾਲਾ ਮੈਂ ਧੁੱਪ 'ਚ ਰੱਖਿਆ ਹੋਇਆ ਗਰਮ ਮਸਾਲਾ, ਅਤੇ ਉਹ ਨਹੀਂ ਸੀਗਾ, ਮੈਂ ਪਾਓ ਭਾਜੀ ਮਸਾਲਾ ਹੀ ਯੂਜ਼ ਕਰ ਦਾਂਗੀ। ਥੋੜ੍ਹੀ ਕਾਲੀਆਂ ਮਿਰਚਾਂ ਦੀ ਕੁੱਟੀਆਂ ਹੋਈਆਂ ਉਹ ਪਾ ਦਾਂਗੀ, ਕਿ ਮੈਂ ਕੱਲ੍ਹ ਵੀ ਸੋਚ ਰਹੀ ਸੀ ਕਿ ਮੈਂ ਮਸਾਲਾ ਕੁੱਟ ਲਾਂ, ਪਰ ਮੇਰਾ ਟਾਈਮ ਹੀ ਨਹੀਂ ਲੱਗਾ। ਅਤੇ ਛੋਟੇ ਛੋਟੇ ਕੰਮ ਕਰਨ ਕੋਈ ਸਿਹਤ ਨਾ ਠੀਕ ਹੋਣ ਕਰਕੇ ਵੀ ਨਾ ਕੰਮ ਰਹਿ ਜਾਂਦੇ ਨੇ। ਅਤੇ ਹਜੇ ਮੈਂ ਆਪਣੀਆਂ, ਮੇਰੇ ਮਨ 'ਚ ਆ ਕਿ ਅਲਮੀਰਾ ਜਿਹੜੀਆਂ ਸਾਫ਼ ਕਰਨ ਵਾਲੀਆਂ ਇੱਕ ਵਾਰੀ ਨਾ, ਕਿਉਂਕਿ ਵਰਿਆਮ ਆਪਣੀ ਜਦੋਂ ਸਮਾਨ ਕੱਢਦਾ ਤਾਂ ਖਿਲਾਰ ਦਿੰਦਾ। ਅਤੇ ਇੱਥੇ ਦੇਖ ਲਓ ਜੀ, ਦਾਲ ਲੱਗ ਗਿਆ ਤੜਕਾ ਅਤੇ ਬਹੁਤ ਸੋਹਣੀ ਦਾਲ ਬਣ ਗਈ ਹੈ। ਅਗਰ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਕਿ ਮੋਟੀਵੇਸ਼ਨ ਮਿਲਦਾ ਜਦੋਂ ਤੁਸੀਂ ਕਮੈਂਟ ਕਰਦੇ ਹੋ। ਅਤੇ ਇੱਕ ਮੈਂ ਸਾਰੀਆਂ ਭੈਣਾਂ ਨੂੰ ਗੱਲ ਕਹਿਣਾ ਚਾਹੁੰਦੀ ਹਾਂ ਕਿ ਮੈਂ ਬਹੁਤ ਇਮਾਨਦਾਰੀ ਨਾਲ ਸਭ ਦੀਆਂ ਵੀਡੀਓਸ ਦੇਖਦੀ ਹਾਂ, ਅਤੇ ਤੁਸੀਂ ਸਾਰੇ ਵੀ ਬੜੀ ਇਮਾਨਦਾਰੀ ਨਾਲ ਵੀਡੀਓ ਵੇਖੋ, ਕਿਉਂਕਿ ਜਿਹੜੀ ਮੈਂ ਕੱਲ੍ਹ ਵੀਡੀਓ ਪਾਈ ਹੋਈ ਸੀ ਨਾ, ਉਸ ਵੀਡੀਓ ਦਾ ਮੈਂ ਦੇਖਿਆ ਨਾ ਬਹੁਤ ਘੱਟ ਵਾਚ ਟਾਈਮ 'ਤੇ, ਚਲੋ ਠੀਕ ਸੀਗਾ, ਪਰ ਪੂਰੀ ਨਹੀਂ ਸੀ ਦੇਖੀ ਹੋਈ ਕਿਸੇ ਨੇ, ਪਤਾ ਲੱਗ ਰਿਹਾ ਸੀਗਾ। ਅਤੇ ਪਲੀਜ਼ ਤੁਸੀਂ ਸਾਰੀਆਂ ਭੈਣਾਂ ਜਿਹੜੇ ਜੇ ਮਨ ਦੇ ਨਾਲ ਲੱਗ ਕੇ ਅਤੇ ਵੀਡੀਓ ਦੇਖਿਆ ਕਰੋ। ਅਗਰ ਤੁਹਾਨੂੰ ਦਿਲ ਕਰਦਾ ਤੁਹਾਨੂੰ ਮੇਰੀ ਵੀਡੀਓ ਵੇਖਣ ਨੂੰ ਤਾਂ ਵੇਖ ਲਿਆ ਕਰੋ, ਅਗਰ ਨਹੀਂ ਪਸੰਦ ਆਉਂਦੀ ਤਾਂ ਨਾ ਵੇਖਿਆ ਕਰੋ, ਹੈ ਨਾ। ਅਤੇ ਮੈਂ ਬਸ ਇੰਨਾ ਹੀ ਕਹਿਣਾ ਕਿ ਜੇ ਸਪੋਰਟ ਕਰਨੀ ਹੈ ਤਾਂ ਦਿਲੋਂ ਕਰੋ, ਨਹੀਂ ਤਾਂ ਫਿਰ ਰਹਿਣ ਦਿਓ, ਹੈ ਨਾ।
ਤੇ ਇੱਥੇ ਮੈਂ ਸਾਰੇ ਜਿਹੜੇ ਬਰਤਨ ਬਾਅਦ ਦੇ ਪਏ ਸੀ, ਇੱਥੇ ਕੱਚੀ ਲੱਸੀ ਬਣਾਈ ਸੀ ਵਰਿੰਦਰ ਨੇ, ਦਾਲ ਨੂੰ ਤੜਕਾ ਲੱਗ ਗਿਆ ਸੀਗਾ ਤੇ ਉਹਦੇ ਬਰਤਨ ਹੋ ਗਏ ਸੀ। ਮੈਂ ਉਹ ਲੱਗਦੇ ਨਾਲ ਹੀ ਹੱਥ ਮੈਂ ਕਿਹਾ ਚਲੋ ਉਹ ਵੀ ਸਾਫ਼ ਕਰਕੇ ਰੱਖ ਹੀ ਦੇਵਾਂ, ਕਿਉਂਕਿ ਬਰਤਨਾਂ ਦਾ ਬਹੁਤ ਜ਼ਿਆਦਾ ਵਾਧਾ ਹੋ ਜਾਂਦਾ ਤੇ ਥੋੜ੍ਹੇ ਥੋੜ੍ਹੇ ਕੰਮ ਕਰਦੇ ਰਹੋ ਤਾਂ ਵਧੀਆ ਰਹਿੰਦਾ। ਤੇ ਹੁਣ ਇਸ ਤੋਂ ਬਾਅਦ ਹੁਣ ਰੋਟੀ ਮੈਂ ਖਾ ਕੇ ਤੇ ਹੁਣ ਘੜੀ ਰੈਸਟ ਕਰਾਂਗੀ। ਅੱਜ ਕੰਮ ਬਹੁਤ ਕੀਤਾ, ਕਾਫੀ ਹੱਦ ਤੱਕ ਮੇਰਾ ਕੰਮ ਜਿਹੜਾ ਕਿਚਨ ਦਾ ਹੋ ਗਿਆ। ਹੁਣ ਮੈਂ ਥੱਲੇ ਇੱਕ ਰੈਕ ਰਹਿ ਗਿਆ, ਉਹਨੂੰ ਸਾਫ਼ ਕਰਨਾ ਤੇ ਇੱਕ ਮੇਰੇ ਕੱਚ ਵਾਲੇ ਬਰਤਨ ਨੇ, ਉਹਨਾਂ ਨੂੰ ਕਿਸੇ ਦਿਨ ਮੈਂ।
ਹਾਂਜੀ ਫਰੈਂਡਸ, ਕੰਮ ਕਰਕੇ ਸਾਰਾ ਤੇ ਮੈਂ ਥੱਕ ਗਈ। ਅੱਜ ਕਿਚਨ ਸਾਰੀ ਸਾਫ਼ ਕੀਤੀ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ ਹੋਊਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਇੱਕ ਪਿਆਰਾ ਜਿਹਾ। ਤੇ ਅੱਜ ਦਾ ਵਲੌਗ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ ਤੋਂ ਨਵਾਂ ਵਲੌਗ ਲੈ ਕੇ ਆਉਂਦੇ ਹਾਂ। ਸਤਿ ਸ਼੍ਰੀ ਅਕਾਲ।